ਪਹਿਲਾਂ ਜਿਹੜੀਆਂ ਮਿਊਨਿਸਪਲ ਕੌਂਸਲ ਦੀਆਂ ਹੋਈਆਂ ਇਲੈਕਸ਼ਨ, ਉਹਦੇ ਵਿੱਚ ਤਰਨਤਾਰਨ ਨੂੰ ਨਹੀਂ ਸ਼ਾਮਲ ਕੀਤਾ ਗਿਆ ਕਿਉਂਕਿ ਕੁਝ ਹਾਈ ਕੋਰਟ ਦੇ ਕੇਸ ਵਗੈਰਾ ਚੱਲ ਰਹੇ ਸੀ। ਹੁਣ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਦੇ ਮੁਤਾਬਿਕ ਇੱਥੇ ਇਲੈਕਸ਼ਨ ਜਿਹੜੀ ਉਹ ਕਰਵਾਈ ਜਾ ਰਹੀ। ਕੌਂਸਲ ਤਰਨਤਾਰਨ ਦੇ ਪੱਚੀ ਵਾਰਡ ਹੈ, ਇਹਦੀ ਇਲੈਕਸ਼ਨ ਜਿਹੜੀ ਹੈ ਦੋ ਮਾਰਚ ਨੂੰ ਸਵੇਰੇ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਹੋਊਗੀ। ਸਾਡੇ ਕੋਲ ਪੱਚੀ ਵਾਰਡ ਆ ਤਰਨਤਾਰਨ 'ਚ, ਪੱਚੀ ਵਾਰਡ ਦੇ ਵਿੱਚ ਦੋ ਆਰ ਓ ਲਗਾਏ ਗਏ ਆ। ਨਗਰ ਕੌਂਸਲ ਤਰਨਤਾਰਨ ਦੇ ਪੱਚੀ ਵਾਰਡ ਹੈ, ਇਹਦੀ ਇਲੈਕਸ਼ਨ ਜਿਹੜੀ ਹੈ ਦੋ ਮਾਰਚ ਨੂੰ ਸਵੇਰੇ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਹੋਊਗੀ। ਕਾਊਂਟਿੰਗ ਵੀ ਉਸੇ ਦਿਨ ਹੀ ਉੱਥੇ ਹੋਊਗੀ after the completion of election process, polling process. ਤੇ ਇਹਦੇ ਵਿੱਚ ਸਾਡੇ ਕੋਲ ਪੱਚੀ ਵਾਰਡ ਆ ਤਰਨਤਾਰਨ 'ਚ, ਪੱਚੀ ਵਾਰਡ ਦੇ ਵਿੱਚ ਦੋ ਆਰ ਓ ਲਗਾਏ ਗਏ ਆ। ਇੱਕ ਤੋਂ ਲੈ ਕੇ ਤੇਰਾਂ ਤੱਕ ਸਾਡੇ ਡੀਡੀਪੀਓ ਸਾਹਿਬ ਨੇ ਹਰਜਿੰਦਰ ਸਿੰਘ ਜੀ, ਤੇ ਚੌਦਾਂ ਤੋਂ ਲੈ ਕੇ ਪੱਚੀ ਤੱਕ ਵਾਰਡਸ ਦੇ ਵਿੱਚ ਮਿਸਿਸ ਰੋਬਨਜੀਤ ਕੌਰ ਨੇ, ਤਹਿਸੀਲਦਾਰ ਤਰਨਤਾਰਨ, ਉਹ ਉਹਨਾਂ ਵੱਲੋਂ ਜਿਹੜੇ ਨੋਮੀਨੇਸ਼ਨ ਪੇਪਰ ਉਹ ਲਏ ਜਾਣਗੇ। ਡੀਡੀਪੀਓ ਸਾਹਿਬ ਵੱਲੋਂ ਵਿਕਾਸ ਭਵਨ 'ਚ ਉਹਨਾਂ ਦੇ ਆਪਣੇ ਆਫਿਸ 'ਚ, ਤੇ ਤਹਿਸੀਲਦਾਰ ਸਾਹਿਬ ਵੱਲੋਂ ਤਹਿਸੀਲ ਆਫਿਸ 'ਚ ਉਹਨਾਂ ਦੇ ਆਪਣੇ ਆਫਿਸ ਦੇ ਵਿੱਚ ਜਿਹੜੇ ਨੋਮੀਨੇਸ਼ਨ ਪੇਪਰ ਲਏ ਜਾਣਗੇ। ਤੇ ਇਸ ਦੌਰਾਨ ਜਿਹੜੇ ਸਾਡੀ ਟੋਟਲ ਵੋਟਰਸ ਹੁਣ ਤੱਕ ਦੀ ਗਿਣਤੀ ਹੈਗੀ ਹੈ ਉਹ ਹੈਗੀ ਹੈ ਛਪੰਜਾ ਹਜ਼ਾਰ ਛੇ ਸੌ, ਜਿਹਦੇ ਵਿੱਚੋਂ ਅਠਾਈ ਹਜ਼ਾਰ ਨੌ ਸੌ ਬਾਨਵੇਂ ਮੇਲ ਨੇ, ਸਤਾਈ ਹਜ਼ਾਰ ਛੇ ਸੌ ਤਿੰਨ ਫੀਮੇਲ ਨੇ ਤੇ ਪੰਜ ਥਰਡ ਜੈਂਡਰ ਨੇ। ਤੇ ਇਹਦੇ ਵਿੱਚ ਟੋਟਲ ਤਰਸਠ ਬੂਥਸ ਆ ਜਿਹੜੇ ਕਿ ਜਿਹਦੇ ਵਿੱਚ ਪੋਲਿੰਗ ਹੋਊਗੀ। ਤੇ ਆਪ ਨੂੰ ਪਤਾ ਹੀ ਹੈ ਕਿ ਪਹਿਲਾਂ ਜਿਹੜੀਆਂ ਮਿਊਨਿਸਪਲ ਕੌਂਸਲ ਦੀਆਂ ਹੋਈਆਂ ਇਲੈਕਸ਼ਨ, ਉਹਦੇ ਵਿੱਚ ਤਰਨਤਾਰਨ ਨੂੰ ਨਹੀਂ ਸ਼ਾਮਲ ਕੀਤਾ ਗਿਆ ਕਿਉਂਕਿ ਕੁਝ ਹਾਈ ਕੋਰਟ ਦੇ ਕੇਸ ਵਗੈਰਾ ਚੱਲ ਰਹੇ ਸੀ। ਹੁਣ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਦੇ ਮੁਤਾਬਿਕ ਇੱਥੇ ਇਲੈਕਸ਼ਨ ਜਿਹੜੀ ਉਹ ਕਰਵਾਈ ਜਾ ਰਹੀ ਹੈ ਤੇ ਉਹਦੇ ਲਈ ਸਾਰਾ ਇੰਤਜ਼ਾਮ ਪੂਰਾ ਕਰ ਦਿੱਤਾ ਗਿਆ। ਡੀਸੀ ਸਾਹਿਬ ਵੱਲੋਂ ਹੁਕਮ ਕਰਤੇ ਗਏ, ਪੁਲਿਸ ਵੀ ਇਸ ਗੱਲ ਨੂੰ ਮੁਸਤੈਦ ਆ ਕਿ ਅਮਨ ਅਮਾਨ ਨਾਲ ਸਾਰੀ ਇਲੈਕਸ਼ਨ ਜਿਹੜੀ ਉਹਨੂੰ ਨੇਪਰੇ ਚਾੜ੍ਹਿਆ ਜਾਵੇ। ਤੇ ਮੈਂ ਸਾਰੇ ਤਰਨਤਾਰਨ ਵਾਸੀਆਂ ਨੂੰ ਵੀ ਇਹ ਅਪੀਲ ਕਰੂੰਗਾ ਕਿ ਉਹ ਇਸ ਸਾਰੀ ਇਲੈਕਸ਼ਨ ਦੇ ਪ੍ਰੋਸੈਸ ਦੇ ਵਿੱਚ ਇਸ ਨੂੰ ਅਮਨ ਅਮਾਨ ਨਾਲ ਨੇਪਰੇ ਚਾੜ੍ਹਨ 'ਚ ਸਾਰੇ ਪ੍ਰਸ਼ਾਸਨ ਨੂੰ ਸਹਾਇਕ ਹੋਣ। ਤੇ ਇਸ ਤੋਂ ਇਲਾਵਾ ਸਾਡੇ ਕੋਲ ਇੱਥੇ ਕੋਈ ਉਹ ਜਿਹੇ ਤੇ ਸੈਂਸਿਟਿਵ ਵਾਲਾ ਤਾਂ ਕੋਈ ਹੈ ਨਹੀਂ ਹੈ, ਕੋਈ ਸੈਂਸਿਟਿਵ ਵਗੈਰਾ ਬੂਥ ਆ ਜੇ ਉਹ ਆਇਡੈਂਟੀਫਾਈ ਨਹੀਂ ਕੀਤਾ। ਬਾਕੀ ਇਹ ਸਾਰੇ ਦਾ ਸਾਰਾ ਜਿੰਨਾ ਪ੍ਰੋਸੈਸ ਆ ਇਹ ਤਕਰੀਬਨ ਸਾਡੇ ਵੱਲੋਂ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਕਰ ਲਈਆਂ ਗਈਆਂ।
ਸਰ, ਜਾਬਤਾ ਵੀ ਲੱਗ ਗਿਆ ਹੈ, ਜਿਸ ਸੰਬੰਧੀ ਕਿਸੇ ਨੇ ਸ਼ਿਕਾਇਤ ਕਰਨੀ ਹੈ ਉਸ ਸੰਬੰਧੀ ਕਿੱਥੇ ਕਰ ਸਕਦਾ ਸ਼ਿਕਾਇਤ?
ਜਾਬਤੇ ਵੀ ਜਾਬਤਾ ਜਿਹੜਾ ਉਹ ਸਿਰਫ ਪੱਚੀ ਮਤਲਬ ਜਿਹੜੀ ਮਿਊਨਿਸਪਲ ਕੌਂਸਲ ਦੀ ਹਦੂਦ ਆ ਉਹਦੇ ਅੰਦਰ ਹੀ ਹੈ। ਤੇ ਇਹਦੇ ਵਾਸਤੇ ਸ਼ਿਕਾਇਤ ਵਾਸਤੇ ਇੱਕ ਸ਼ਿਕਾਇਤ ਸੈੱਲ ਸਾਡੇ ਆਰ ਓਜ਼ ਨੇ ਬਣਵਾਇਆ ਵਾ, ਤੁਸੀਂ ਉਹ ਆਪਣੇ ਰਿਟਰਨਿੰਗ ਆਫਿਸਰ ਨੂੰ ਇਹਦੇ ਸੰਬੰਧ 'ਚ ਸ਼ਿਕਾਇਤ ਕਰ ਸਕਦੇ ਜੇ ਕੋਈ ਸ਼ਿਕਾਇਤ ਕਰਨੀ ਹੈ।
ਵੋਟਰਾਂ ਨੂੰ ਸਰ ਕੀ ਅਪੀਲ ਕਰਨੀ ਚਾਹੀਦੀ ਵੋਟ ਪੋਲ ਕਰਨ ਸੰਬੰਧੀ?
ਉਹ ਆਪਣੇ ਮਤ ਦਾ ਅਧਿਕਾਰ ਜਿਹੜਾ ਵਾ ਉਹਦਾ ਪੂਰੀ ਤਰ੍ਹਾਂ ਪ੍ਰਯੋਗ ਕਰਨ, ਆਪਣਾ ਸਹੀ ਕੈਂਡੀਡੇਟ ਚੁਣ ਚੁਣਨ ਤਾਂ ਜੋ ਉਹਨਾਂ ਦੇ ਜਿਹੜੇ ਵਾਰਡ ਆ, ਉਹਨਾਂ ਦੇ ਵਿੱਚ ਤਰੱਕੀ ਹੋ ਸਕੇ ਤੇ ਅ, ਚੰਗੀਆਂ ਸਹੂਲਤਾਂ ਪ੍ਰਾਪਤ ਕਰ ਸਕਣ।
ਸਥਾਨਕ ਨਗਰ ਕੌਂਸਲ ਤਰਨਤਾਰਨ ਵਿਖੇ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਲਈ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਦੋ ਮਾਰਚ ਦਾ ਸਮਾਂ ਤੈਅ ਕੀਤਾ ਗਿਆ ਹੈ। ਇੱਥੇ ਦੱਸਣਯੋਗ ਹੈ ਕਿ ਦੋ ਹਜ਼ਾਰ ਪੰਦਰਾਂ ਸਾਲ ਦੌਰਾਨ ਨਗਰ ਕੌਂਸਲ ਦੀ ਹੋਈ ਚੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਅ, ਜਿਹੜੀ ਟੀਮ ਹੈ, ਉਹ ਉਸ ਵੱਲੋਂ ਇਸ ਤੇ ਕਬਜ਼ਾ ਕਰ ਲਿਆ ਗਿਆ ਸੀ ਨਗਰ ਕੌਂਸਲ ਉੱਪਰ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਵਿੱਚ ਕਾਂਗਰਸ ਸਰਕਾਰ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਇਸ ਕਮੇਟੀ ਉੱਪਰ ਉਹਨਾਂ ਨੇ ਆਪਣੇ ਮੈਂਬਰਾਂ ਨੂੰ ਬਣਾਉਂਦੇ ਹੋਏ ਇਸ ਕਮੇਟੀ ਉੱਪਰ ਕਬਜ਼ਾ ਕਰ ਲਿਆ ਗਿਆ, ਜਿਸ ਤੋਂ ਬਾਅਦ ਨਵੀਂ ਵਾਰਡਬੰਦੀ ਤੋਂ ਬਾਅਦ ਨਗਰ ਕੌਂਸਲ ਦੀ ਚੋਣ ਨਹੀਂ ਹੋ ਪਾਈ, ਜੋ ਮਾਨਯੋਗ ਅਦਾਲਤ ਵਿੱਚ ਕੇਸ ਚੱਲਣ ਤੋਂ ਬਾਅਦ ਇਸ ਦਾ ਕੰਮ ਲਟਕਦਾ ਰਿਹਾ ਔਰ ਦਸ ਸਾਲ ਬੀਤ ਜਾਣ ਤੋਂ ਬਾਅਦ ਹੁਣ ਫਿਰ ਮਾਨਯੋਗ ਹਾਈ ਕੋਰਟ ਵੱਲੋਂ ਇਸ ਵਿੱਚ ਦਖਲ ਦਿੰਦੇ ਹੋਏ ਪੰਜਾਬ ਵਿੱਚ ਡੇਰਾ ਬਾਬਾ ਨਾਨਕ, ਤਲਵਾੜਾ ਅਤੇ ਤਰਨਤਾਰਨ ਨਗਰ ਕੌਂਸਲ ਚੋਣਾਂ ਨੂੰ ਕਰਵਾਉਣ ਲਈ ਆਦੇਸ਼ ਜਾਰੀ ਕਰ ਦਿੱਤੇ ਗਏ ਹਨ। ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਇਸ ਦਾ ਅ, ਐਲਾਨ ਕਰ ਦਿੱਤਾ ਗਿਆ ਹੈ ਔਰ ਤਰਨਤਾਰਨ ਨਗਰ ਕੌਂਸਲ ਦੀ ਚੋਣ ਜਿਹੜੀ ਹੈ, ਉਸ ਦੀ ਅ, ਮਿਤੀ ਜਿਹੜੀ ਹੈ ਉਹ ਦੋ ਮਾਰਚ ਰੱਖੀ ਗਈ ਹੈ, ਜਿਸ ਵਿੱਚ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਜਿਹੜੇ ਤਰਨਤਾਰਨ ਨਗਰ ਕੌਂਸਲ ਦੀਆਂ ਪੰਜੀ ਵਾਰਡਾਂ ਦੇ ਕਰੀਬ ਛਪੰਜਾ ਹਜ਼ਾਰ ਛੇ ਸੌ ਵੋਟਰ ਜਿਹੜੇ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਔਰ ਇੱਥੇ ਵੀ ਦੱਸਿਆ ਜਾ ਰਿਹਾ ਹੈ ਕਿ ਉਸੇ ਦਿਨ ਦੋ ਮਾਰਚ ਵਾਲੇ ਦਿਨ ਸ਼ਾਮ ਨੂੰ ਇਸ ਦੀ ਗਿਣਤੀ ਹੋਵੇਗੀ ਔਰ ਨਤੀਜੇ ਸਾਹਮਣੇ ਆ ਜਾਣਗੇ। ਪ੍ਰਸ਼ਾਸਨ ਵੱਲੋਂ ਇਸ ਦੇ ਪੁਖਤਾ ਇੰਤਜ਼ਾਮ ਕਰ ਲਏ ਗਏ ਹਨ ਔਰ ਇੱਥੇ ਅ, ਦੱਸਿਆ ਜਾ ਰਿਹਾ ਹੈ ਕਿ ਅੱਜ ਅ, ਸੋਮਵਾਰ ਤੋਂ ਹੀ ਇਸ ਦੀਆਂ ਨਾਮਜ਼ਦਗੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ, ਜੋ ਕਿ ਸਤਾਰਾਂ ਤੋਂ ਲੈ ਕੇ ਵੀਹ ਤਰੀਕ ਤੱਕ ਨਾਮਜ਼ਦਗੀ ਭਰਨ ਦਾ ਸਮਾਂ ਰੱਖਿਆ ਗਿਆ ਹੈ ਔਰ ਉਸ ਤੋਂ ਬਾਅਦ ਇੱਕੀ ਤਰੀਕ ਨੂੰ ਇਸ ਦੀ ਪੜਤਾਲ ਕੀਤੀ ਜਾਵੇਗੀ ਔਰ ਬਾਈ ਫਰਵਰੀ ਨੂੰ ਅ, ਇਸ ਦੀ ਜਿਹੜੀ ਹੈ ਨਾਮਜ਼ਦਗੀਆਂ ਵਾਪਸ ਲੈਣ ਦਾ ਸਮਾਂ ਦਿੱਤਾ ਗਿਆ ਹੈ। ਉਸ ਤੋਂ ਬਾਅਦ ਦੋ ਮਾਰਚ ਨੂੰ ਸਵੇਰੇ ਸੱਤ ਤੋਂ ਚਾਰ ਵਜੇ ਤੱਕ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਇਸ ਐਲਾਨ ਤੋਂ ਬਾਅਦ ਸ਼ਹਿਰ ਦੇ ਵੱਖ-ਵੱਖ ਵੋਟਰਾਂ ਵਿੱਚ ਵੋਟਾਂ ਪਾਉਣ ਨੂੰ ਲੈ ਕੇ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ, ਕਿਉਂਕਿ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰੀਬ ਦਸ ਸਾਲ ਬਾਅਦ ਕਰਨ ਜਾ ਰਹੇ ਹਨ। ਰਮਨ ਚਾਵਲਾ।